ਦੋਸਤੋ, ਸਭ ਤੋਂ ਪਹਿਲਾਂ ਸਾਰੇ ਸੱਜਣ ਮਿੱਤਰਾਂ ਨੂੰ ਹੈਰੀ ਸਰਾਓ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਬਾਈ ਭਗਵੰਤ ਮਾਨ ਕਹਿਣਾ ਹੁੰਦਾ ਹੈ, ਜੱਟ ਟੀਵੀ 'ਤੇ ਬੜ੍ਹਕਾਂ ਮਾਰਦਾ ਹੁੰਦਾ, ਮਹਿੰਗਾਈ ਨੇ ਚੀਕਾਂ ਕਢਾ ਰੱਖੀਆਂ ਨੇ। ਇੱਕ ਸੋਹਣੀ ਜਿਹੀ ਮੁਟਿਆਰ ਜ਼ਿਮੀਂਦਾਰ ਤੋਂ ਗਿਫਟਾਂ ਦੀ ਮੰਗ ਕਰਦੀ ਹੈ, ਉਹਨੂੰ ਗੁੱਸੇ ਦੇ ਵਿੱਚ ਕੀ ਕਹਿੰਦਾ ਹੈ? ਹੋ ਸੈਡ ਹੋ ਗਿਆ ਏ ਜੱਟ ਜ਼ਿਮੀਂਦਾਰ ਨੀ, ਉੱਤੋਂ ਸਾਰ ਨਹੀਂ ਓ ਲੈਂਦੀ ਸਰਕਾਰ ਨੀ। ਹੋ ਗਿਆ ਏ ਜੱਟ ਜ਼ਿਮੀਂਦਾਰ ਨੀ, ਉੱਤੋਂ ਸਾਰ ਨਹੀਂ ਓ ਲੈਂਦੀ ਸਰਕਾਰ ਨੀ। ਕਿੱਥੋਂ ਮੈਂ ਪੁਗਾਵਾਂ ਰੀਝ ਤੇਰੀ, ਕਿੱਥੋਂ ਮੈਂ ਪੁਗਾਵਾਂ ਰੀਝ ਤੇਰੀ, ਨੀ ਮੇਰੀ ਖੁਦ ਦੀ ਅਧੂਰੀ ਆ। ਤੈਨੂੰ ਗਿਫਟਾਂ ਦੀ ਪਈ ਐ ਮਰ ਜਾਣੀਏ, ਨੀ ਜੱਟ ਨੂੰ ਨਾ ਮਿਲੇ Urea. ਤੈਨੂੰ ਗਿਫਟਾਂ ਦੀ ਪਈ ਐ ਮਰ ਜਾਣੀਏ, ਨੀ ਜੱਟ ਨੂੰ ਨਾ ਮਿਲੇ Urea. ਟੌਮੀ ਗੁੱਚੀ ਦੇ ਬ੍ਰਾਂਡ ਤੈਨੂੰ ਲੱਗਦੇ ਨੇ ਪਿਆਰੇ, ਲੱਗਦਾ ਹੈ ਜੱਟ ਤੋਂ। ਫੇਰ ਲੱਗੇ ਤੈਨੂੰ ਪਤਾ ਖੇਤੀਬਾੜੀ ਦਾ ਜੇ ਛੱਡੇ ਆਈ ਫੋਨ ਹੱਥ ਚੋਂ। ਟੌਮੀ ਗੁੱਚੀ ਦੇ ਬ੍ਰਾਂਡ ਤੈਨੂੰ ਲੱਗਦੇ ਨੇ ਪਿਆਰੇ, ਲੱਗਦਾ ਹੈ ਜੱਟ ਤੋਂ। ਫੇਰ ਲੱਗੇ ਤੈਨੂੰ ਪਤਾ ਖੇਤੀਬਾੜੀ ਦਾ ਜੇ ਛੱਡੇ ਆਈ ਫੋਨ ਹੱਥ ਚੋਂ। ਤੇਰਾ ਕਰਦਾ ਕਮਾਈਆਂ ਬਾਪੂ ਗੋਰੀਏ, ਕਰਦਾ ਕਮਾਈਆਂ ਬਾਪੂ ਗੋਰੀਏ, ਨਿਸ਼ਾਨੇ ਢੋਣੀ ਨਿੱਤ ਤੂੜੀ ਆ। ਤੈਨੂੰ ਗਿਫਟਾਂ ਦੀ ਪਈ ਐ ਮਰ ਜਾਣੀਏ, ਨੀ ਜੱਟ ਨੂੰ ਨਾ ਮਿਲੇ Urea. ਤੈਨੂੰ ਗਿਫਟਾਂ ਦੀ ਪਈ ਐ ਬਿੱਲੋ ਰਾਣੀਏ, ਨੀ ਜੱਟ ਨੂੰ ਨਾ ਮਿਲੇ Urea. ਰੋਮ ਰੋਮ ਸਾਡਾ ਕਰਜ਼ਾਈ ਐ ਨੀ ਤੇਰੇ ਪਾ ਦਾ ਰਿਚ ਜੱਟਿਆ। ਆ ਫਸਲਾਂ ਦੇ ਸਿਰ ਰੋਟੀ ਖਾਂਦੇ ਆਂ ਨੀ ਉਂਝ ਸਾਡੇ ਖੜੇ ਹੱਥ ਆ। ਰੋਮ ਰੋਮ ਸਾਡਾ ਕਰਜ਼ਾਈ ਐ ਨੀ ਤੇਰੇ ਪਾ ਦਾ ਰਿਚ ਜੱਟਿਆ। ਆ ਫਸਲਾਂ ਦੇ ਸਿਰ ਰੋਟੀ ਖਾਂਦੇ ਆਂ ਨੀ ਉਂਝ ਸਾਡੇ ਖੜੇ ਹੱਥ ਆ। ਓ ਤੈਨੇ ਦੇਣੇ ਕੀ ਦਿਲਾਸੇ ਇਸ ਜੱਟ ਨੂੰ, ਦੇਣੇ ਕੀ ਦਿਲਾਸੇ ਇਸ ਜੱਟ ਨੂੰ, ਤੈਂ ਖੁਦ ਮੱਥੇ ਪਾਈ ਤਿਉੜੀ ਆ। ਤੈਨੂੰ ਗਿਫਟਾਂ ਦੀ ਪਈ ਐ ਮਰ ਜਾਣੀਏ, ਨੀ ਜੱਟ ਨੂੰ ਨਾ ਮਿਲੇ Urea. ਹੋ ਤੈਨੂੰ ਗਿਫਟਾਂ ਦੀ ਪਈ ਐ ਬਿੱਲੋ ਰਾਣੀਏ, ਨੀ ਜੱਟ ਨੂੰ ਨਾ ਮਿਲੇ Urea. ਇਹੋ ਜਿਹੇ ਪਿਆਰ ਨਾਲੋਂ ਚੰਗਾ ਜੇ ਮਿੱਤਰਾਂ ਨੂੰ ਰੱਬ ਚੱਕ ਲੇ। ਸਰਾਵਾਂ ਦੇ ਹੈਰੀ ਦੀ ਮੱਤ ਮਰ ਜੂ ਜੇ ਦੋ ਦਿਨ ਹੋਰ ਕੱਟ ਲੇ। ਇਹੋ ਜਿਹੇ ਪਿਆਰ ਨਾਲੋਂ ਚੰਗਾ ਜੇ ਮਿੱਤਰਾਂ ਨੂੰ ਰੱਬ ਚੱਕ ਲੇ। ਸਰਾਵਾਂ ਦੇ ਹੈਰੀ ਦੀ ਮੱਤ ਮਰ ਜੂ ਜੇ ਦੋ ਦਿਨ ਹੋਰ ਕੱਟ ਲੇ। ਓ ਜਿਉਂਦੇ ਰਹਿਣ ਮਾਪੇ ਜਿਹੜੇ ਨਾਲ ਨੇ, ਜਿਉਂਦੇ ਰਹਿਣ ਮਾਪੇ ਜਿਹੜੇ ਨਾਲ ਨੇ, ਨੀ ਤੈਨੇ ਕਿਹੜਾ ਪਾਉਣੀ ਪੂਰੀ ਆ। ਤੈਨੂੰ ਗਿਫਟਾਂ ਦੀ ਪਈ ਐ ਮਰ ਜਾਣੀਏ, ਨੀ ਜੱਟ ਨੂੰ ਨਾ ਮਿਲੇ Urea. ਓ ਤੈਨੂੰ ਗਿਫਟਾਂ ਦੀ ਪਈ ਐ ਮਰ ਜਾਣੀਏ, ਨੀ ਜੱਟਾਂ ਨੂੰ ਨਾ ਮਿਲੇ Urea.